ਅੱਜ ਕੱਲ੍ਹ ਪੰਜਾਬ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋ ਰਹੀਆਂ ਨੇ। ਇਹ ਚੋਣਾਂ ਪੰਜਾਬ ਦੀ ਡੈਮੋਕ੍ਰੇਸੀ ਦੇ ਲਈ ਬਹੁਤ ਜ਼ਰੂਰੀ ਹੁੰਦੀਆਂ ਹਨ ਤੇ ਜਿਸ ਤਰੀਕੇ ਨਾਲ ਆਪਾਂ ਜਾਣਦੇ ਹਾਂ ਕਿ ਪਹਿਲਾਂ ਮੈਂ ਜ਼ਿਲ੍ਹਾ ਪ੍ਰੀਸ਼ਦ ਦੇ ਕੁਝ ਕੈਂਡੀਡੇਟਸ ਨੂੰ ਤੁਹਾਡੇ ਰੂਬਰੂ ਕੀਤਾ ਹੈਗਾ, ਉਹਨਾਂ ਦੇ ਨਾਲ ਗੱਲਬਾਤ ਕਰਕੇ। ਇਹ ਗੱਲਬਾਤ ਇਸ ਲਈ ਜ਼ਰੂਰੀ ਬਣਦੀ ਹੈ ਕਿ ਅੱਜ ਕੱਲ੍ਹ ਜਿਹੜੇ ਪਾਰਟੀਆਂ ਦੇ ਮੇਨ ਪਾਰਟੀਆਂ ਦੇ ਏਜੰਡੇ ਹੁੰਦੇ ਹਨ, ਉਹ ਤਾਂ ਸਭ ਦੇ ਨੂੰ ਪਤਾ ਹੁੰਦਾ ਹੈ, ਪਰ ਜਿਹੜੀ ਕੈਂਡੀਡੇਟ ਦੀ ਆਪ ਦੀ ਪਰਸਨੈਲਿਟੀ ਹੈ, ਉਹਦੀ ਆਪ ਦੀ ਉਪਲਬਧੀਆਂ ਨੇ, ਤਾਂ ਉਹ ਉਹਨਾਂ ਨੂੰ ਜਾਣਨ ਲਈ ਆਪਾਂ ਉਹਨਾਂ ਦੇ ਨਾਲ ਪਰਸਨਲੀ ਗੱਲਬਾਤ ਕਰਦੇ ਹਾਂ, ਤਾਂ ਕਿ ਜਿਹੜੇ ਆਪਣੇ ਵੋਟਰ ਨੇ ਉਹ ਆਪਣੇ ਪਾਰਦਰਸ਼ੀ ਦੇ ਨਾਲ ਸਭ ਨੂੰ ਜਾਣਦੇ ਪਹਿਚਾਣਨ ਤੋਂ ਬਾਅਦ ਆਪਣਾ ਡਿਸੀਜਨ ਲੈ ਸਕਣ ਤੇ ਆਪਣੇ ਇਲਾਕੇ ਦੇ ਲਈ ਪਰਫੈਕਟ ਕੈਂਡੀਡੇਟ ਚੁਣ ਸਕਣ। ਕਿਉਂਕਿ ਡੈਮਿਕ ਡੈਮੋਕ੍ਰੇਸੀ ਜਿਹੜੀ ਹੈਗੀ, ਇਹ ਸਾਡੇ ਜਿਹੜੇ ਸ਼ਹੀਦ ਨੇ ਜਾਂ ਆਜ਼ਾਦੀ ਘੁਲਾਟੀਏ ਨੇ, ਉਹਨਾਂ ਨੇ ਸਾਨੂੰ ਰਾਜ ਭਾਗ ਚੁਣਨ ਦੇ ਲਈ ਜੋ ਪਾਵਰ ਲੈ ਕੇ ਦਿੱਤੀ ਸੀ, ਉਸ ਨੂੰ ਸੁਚੱਜੇ ਢੰਗ ਦੇ ਨਾਲ ਤੇ ਉਸਾਰੂ ਢੰਗ ਦੇ ਨਾਲ ਚਲਾਉਣ ਦੇ ਲਈ ਡੈਮੋਕ੍ਰੇਸੀ ਦੇ ਵਿੱਚ ਸਾਨੂੰ ਕੈਂਡੀਡੇਟਾਂ ਦੇ ਬਾਰੇ ਜਾਣਨਾ ਬੜਾ ਜ਼ਰੂਰੀ ਹੈ। ਤੇ ਅੱਜ ਦੇ ਯੁੱਗ ਦੇ ਵਿੱਚ ਸਾਡੇ ਕੋਲ ਟਾਈਮ ਨਹੀਂ ਹੈ ਕਿ ਅਸੀਂ ਸਪੀਚਾਂ ਸੁਣੀਏ ਜਾਂ candidate door to door cover ਕਰਨ। ਉਸੇ ਪ੍ਰਕਿਰਿਆ ਦੇ ਤਹਿਤ ਮੈਂ ਅੱਜ ਤੁਹਾਨੂੰ ਬਲਦੇਵ ਸਿੰਘ ਝੱਜ, ਜੋ ਕਿ ਕੱਦਾ Kaddon zone ਤੋਂ akalidal ਸ਼੍ਰੋਮਣੀ ਅਕਾਲੀ ਦਲ ਦੇ candidate ਨੇ, ਉਹਨਾਂ ਨਾਲ ਮਿਲਾਉਣ ਜਾ ਰਿਹਾ। ਬਲਦੇਵ ਸਿੰਘ ਜੀ, ਤੁਹਾਡਾ ਬਹੁਤ ਧੰਨਵਾਦ ਹੈ Awaaz seven ਦੇ ਉੱਤੇ।
ਬਹੁਤ ਧੰਨਵਾਦ ਤੁਹਾਡਾ ਜੀ।
ਹਾਂਜੀ ਬਲਦੇਵ ਸਿੰਘ ਜੀ, ਜਰਾ ਤੁਸੀਂ ਆਪਣੇ ਬਾਰੇ ਵੋਟਰਸ ਨੂੰ ਦੱਸਣਗੇ।
ਹਾਂਜੀ, ਮੈਂ ਪਿੰਡ ਦੋਰਜੀ, ਸਾਬਕਾ ਸਰਪੰਚ ਬਲਦੇਵ ਸਿੰਘ ਝੱਜ।
ਜੀ।
ਇਸ ਵਕਤ ਮੈਂ ਸਰਕਲ ਪੈਲ ਦੇ Kaddon zone ਤੋਂ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਲੜ ਰਿਹਾ।
ਜੀ। ਜੀ।
ਮੈਂ ਚਾਹੁੰਦਾ ਹਾਂ ਕਿ ਜੋ ਵੀ ਸਾਡੀਆਂ ਵੱਖ-ਵੱਖ ਪੰਚਾਇਤ ਸੰਸਥਾਵਾਂ, ਸਾਹਿਤਕਾਰ ਸੰਸਥਾਵਾਂ ਅਤੇ ਕੋਆਪਰੇਟਿਵ ਸੰਸਥਾਵਾਂ, ਇਹਨਾਂ ਦੇ ਵਿੱਚ ਬਹੁਤ ਇਮਾਨਦਾਰ ਅਤੇ ਅਗਾਂਹਵਧੂ ਵਿਅਕਤੀ ਜਾਣੇ ਚਾਹੀਦੇ ਹਨ।
ਜੀ।
ਉਸੇ ਕੜੀ ਦੇ ਤਹਿਤ ਮੈਂ ਪਹਿਲਾਂ ਪੰਚਾਇਤ ਦੀ ਚੋਣ ਲੜੀ ਸੀ ਅਤੇ ਸਰਪੰਚ ਬਣਿਆ ਪਿੰਡ ਦਾ। ਸਾਡੇ ਪਰਿਵਾਰ ਨੂੰ ਪਿੰਡ ਨੇ ਦੋ ਵਾਰ ਸਰਪੰਚੀ ਦੀ ਨੁਮਾਇੰਦਗੀ ਦਿੱਤੀ।
ਉਸ ਟਾਈਮ ਦੇ ਵਿੱਚ ਅਸੀਂ ਪਿੰਡ ਦੇ ਬਹੁਤ ਵਿਕਾਸ ਦੇ ਕੰਮ ਕਰਾਏ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਕਰਵਾਏ ਅਤੇ ਦੋ ਵਾਰ ਕੌਮੀ ਪੁਰਸਕਾਰ ਪ੍ਰਾਪਤ ਕੀਤਾ।
Very good.
ਇਸ ਦੇ ਨਾਲ ਨਾਲ ਮੈਂ ਕੋਆਪਰੇਟਿਵ ਸੁਸਾਇਟੀ ਦਾ ਪ੍ਰਧਾਨ ਵੀ ਰਿਹਾ ਹਾਂ। ਉਸ ਦੇ ਵਿੱਚ ਵੀ ਬੜਾ ਵਧੀਆ ਕੰਮ ਕਰਨ ਦਾ ਮੌਕਾ ਮਿਲਿਆ। ਇਸ ਤੋਂ ਇਲਾਵਾ ਸਾਹਿਤਕ ਪੱਖ ਤੋਂ ਮੈਂ ਪੰਜਾਬੀ ਸਾਹਿਤ ਅਕੈਡਮੀ ਲੁਧਿਆਣਾ ਦਾ ਐਗਜ਼ੈਕਟਿਵ ਮੈਂਬਰ ਵੀ ਰਿਹਾ ਹਾਂ ਅਤੇ ਉਸ ਦਾ ਸਕੱਤਰ ਵੀ ਰਿਹਾ ਹਾਂ, ਪੰਜਾਬੀ ਭਵਨ ਲੁਧਿਆਣਾ।
ਜੀ। ਤੇ ਤੁਸੀਂ
ਸਾਹਿਤਕ ਪੱਖ ਤੋਂ ਮੈਂ ਕਾਫੀ ਕੁਝ ਲਿਖਣ ਦੀ ਕੋਸ਼ਿਸ਼ ਕੀਤੀ। ਉਸ ਕੜੀ ਵਿੱਚ ਹੁਣ ਤੱਕ ਮੇਰੀਆਂ ਪੰਜ ਕਿਤਾਬਾਂ ਛਪ ਚੁੱਕੀਆਂ ਹਨ। ਉਸ ਤੋਂ ਅੱਗੇ ਕੁਝ ਹੋਰ ਵੀ ਲਿਖਿਆ ਹੈ ਵੱਖ-ਵੱਖ ਵਿਸ਼ਿਆਂ ਬਾਰੇ, ਜੋ ਛੇਤੀ ਹੀ ਛਪ ਕੇ ਪਬਲਿਕ ਪਬਲਿਸ਼ ਕੀਤਾ ਜਾਵੇਗਾ।
ਬਲਦੇਵ ਸਿੰਘ ਜੀ, ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਕਿ ਤੁਸੀਂ ਪਬਲਿਕ ਦੇ ਵਿੱਚ ਤਾਂ ਪਹਿਲਾਂ ਹੀ ਵਿਚਰ ਰਹੇ ਹੋ, ਪਾਰਟੀਆਂ ਦੇ ਜਿਹੜੇ ਏਜੰਡੇ ਹੁੰਦੇ ਨੇ, ਜਿਹੜੇ ਮੇਨ ਪਾਰਟੀਆਂ ਦੇ ਏਜੰਡੇ ਨੇ, ਉਹ ਤਾਂ ਸਭ ਨੂੰ ਪਤਾ ਹੁੰਦਾ। ਤੇ ਤੁਹਾਡਾ ਜਿਹੜਾ ਪਰਸਨਲ ਤੁਹਾਡੀ ਜਿਹੜੀ ਸੋਚ ਹੈ ਕਿ ਤੁਸੀਂ ਆਪਣੇ ਇਲਾਕੇ ਦੇ ਲਈ ਤੁਹਾਡੀ ਕੀ ਵਿਜ਼ਨ ਹੈ, ਕੀ ਤੁਹਾਡਾ ਕਰਨ ਦਾ ਵਿਚਾਰ ਹੈ ਅਗਰ ਤੁਹਾਨੂੰ ਵੋਟਰ ਸਾਡੇ ਇਲਾਕੇ ਦੇ ਵਿੱਚੋਂ ਨੁਮਾਇੰਦਗੀ ਲਈ ਚੁਣਨ?
ਹਾਂਜੀ, ਮੈਂ ਇਹ ਇਲੈਕਸ਼ਨ ਸ਼੍ਰੋਮਣੀ akalidal ਦੇ ਤਹਿਤ ਲੜ ਲਿਆ ਲੜ ਰਿਹਾ ਹਾਂ ਔਰ ਉਸ ਦੀਆਂ ਜੋ ਪਾਲਸੀਆਂ ਸੀ ਉਹ ਅਸੀਂ ਰਲ ਮਿਲ ਕੇ ਲਾਗੂ ਕਰਵਾਉਣ ਦੀਆਂ ਕੋਸ਼ਿਸ਼ ਵੀ ਕੀਤੀਆਂ ਔਰ ਉਹ ਸ਼੍ਰੋਮਣੀ akalidal ਦੀ ਸਰਕਾਰ ਸਮੇਂ ਬਹੁਤ ਵਧੀਆ ਕਾਰਜ ਲੋਕ ਭਲਾਈ ਦੇ ਕੀਤੇ ਗਏ, ਜਿਸ ਨੂੰ ਅਸੀਂ ਵੀ ਨਾਲ ਮਿਲ ਕੇ ਉਸ ਨੂੰ ਹੋਰ ਵਧੇਰੇ ਲੋਕਾਂ 'ਚ ਪ੍ਰਸਾਰਿਤ ਕਰਨ ਦਾ ਕੋਸ਼ਿਸ਼ ਵੀ ਕੀਤੀ ਅਤੇ ਉਸ ਨੂੰ ਇੰਪਲੀਮੈਂਟ ਵੀ ਕਰਵਾਇਆ। ਉਸ ਦੇ ਵਿੱਚ ਜਿਵੇਂ ਸ਼ਗਨ ਸਕੀਮ, ਆਟਾ ਦਾਲ ਸਕੀਮ, ਗਰੀਬ ਵਰਗ ਲਈ ਮਕਾਨਾਂ ਲਈ ਸਹਾਇਤਾ, ਬੱਚਿਆਂ ਲਈ ਸਾਈਕਲਾਂ ਦਾ ਆਯੋਜਨ ਕੀਤਾ ਗਿਆ, ਸਸਤੀ ਵਿੱਦਿਆ ਦਿੱਤੀ ਗਈ, ਘਰ ਘਰ ਦੇ ਵਿੱਚ ਫਲੱਸ਼ ਬਣਵਾਏ ਗਏ, ਹਰ ਗਰੀਬ ਵਰਗ ਨੂੰ ਹਰ ਪੱਖ ਤੋਂ ਸਹਾਇਤਾ ਦੇਣ ਦੀ ਕੋਸ਼ਿਸ਼ ਕੀਤੀ। ਬੁਢਾਪਾ ਪੈਨਸ਼ਨ, ਆਸਰਾ ਪੈਨਸ਼ਨ, ਵਿਧਵਾ ਪੈਨਸ਼ਨ ਵਗੈਰਾ ਲਾਗੂ ਕਰਵਾਈਆਂ। ਔਰ ਇਸ ਤੋਂ ਵੀ ਅੱਗੇ ਹੁਣ ਅਸੀਂ ਚਾਹੁੰਦੇ ਹਾਂ ਇਸ ਨੂੰ ਹੋਰ ਵਧੇਰੇ ਇਸ ਦਾ ਪ੍ਰਸਾਰ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਵੱਧ ਤੋਂ ਵੱਧ ਸਹੂਲਤ ਮਿਲ ਸਕੇ। ਸ਼੍ਰੋਮਣੀ akalidal ਦੀ ਸਰਕਾਰ ਸਮੇਂ ਹੀ ਵਿਰਾਸਤ ਖਾਲਸਾ ਬਾਬਾ ਬੰਦਾ ਬਹਾਦਰ ਦੀ ਯਾਦ ਦੇ ਵਿੱਚ ਚੱਪੜ ਚਿੜੀ ਬਣਾਇਆ ਗਿਆ।
ਬਣਿਆ ਜੀ, ਠੀਕ ਹੈ,
ਉਸ ਤੋਂ ਦਾਸਤਾਂ ਸ਼ਹੀਦਾਂ ਚਮਕੌਰ ਸਾਹਿਬ ਅਤੇ ਫਤਿਹਗੜ੍ਹ ਸਾਹਿਬ ਲਈ ਵੀ ਸਮਾਰਕ ਬਣਾਇਆ ਗਿਆ। ਜੰਗੀ ਆਜ਼ਾਦੀ ਲਈ ਕਰਤ ਕਰਤਾਰਪੁਰ ਦੇ ਵਿੱਚ ਬਣਾਇਆ ਗਿਆ। ਛੋਟੇ ਘੱਲੂਘਾਰੇ ਅਤੇ ਵੱਡੇ ਘੱਲੂਘਾਰੇ 'ਤੇ ਵੀ ਹਾਂ ਹਾਂ ਉਹ ਇਤਿਹਾਸ ਨੂੰ ਲੋਕਾਂ ਦੇ ਸਾਹਮਣੇ ਰੱਖਿਆ ਗਿਆ।
ਜਿਨ੍ਹਾਂ ਦੇ ਥਰੂ ਆਪਣੇ ਜਿਹੜਾ ਇਤਿਹਾਸ ਹੈ ਲੋਕਾਂ ਦੇ ਰੱਖਿਆ ਗਿਆ। ਤੇ ਝੱਜ ਸਾਹਿਬ, ਹਾਂ, ਮੇਰੀ ਬੇਨਤੀ ਹੈ ਕਿ ਮੈਂ ਤੁਹਾਡੇ ਸਾਹਮਣੇ ਕੁਝ ਜਿਹੜੀਆਂ ਹਿਡਨ ਸਮੱਸਿਆਵਾਂ ਨੇ ਉਹ ਵੀ ਤੁਹਾਡੇ ਨਾਲ ਡਿਸਕਸ ਕਰਨਾ ਚਾਹੁੰਦਾ ਕਿ ਜਿਸ ਤਰੀਕੇ ਦੇ ਨਾਲ ਆਪਾਂ ਪਹਿਲਾਂ ਸੜਕਾਂ ਦਾ ਸੀਗਾ, ਪਿੰਡ ਪੰਜਾਬ ਦੇ ਵਿੱਚ ਸੜਕਾਂ ਨਹੀਂ ਹੁੰਦੀਆਂ ਸੀ, ਹੁਣ ਸੜਕਾਂ ਬਣ ਗਈਆਂ।
ਇਹ ਹਾਂਜੀ। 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 ਹਾਂਜੀ।
ਹੁਣ ਸੜਕਾਂ ਦੀ ਡਿਵੈਲਪਮੈਂਟ ਹੋਣ ਕਰਕੇ ਆਵਾਜਾਈ ਇੰਨੀ ਵੱਧ ਗਈ ਹੈ ਕਿ ਸੜਕਾਂ ਦੇ ਉੱਤੇ ਇੱਕ ਗੱਡੀ ਲੰਘਣ ਦੀ ਜਗ੍ਹਾ, ਨਾ ਤਾਂ ਉੱਥੇ ਸਾਈਕਲ ਚੱਲ ਸਕਦਾ ਹੈ, ਨਾ ਮੋਟਰਸਾਈਕਲ ਚੱਲ ਸਕਦਾ ਹੈ, ਤੇ ਤੁਰਨਾ ਤੇ ਭੱਜਣਾ ਤਾਂ ਤੁਸੀਂ ਭੁੱਲ ਹੀ ਜਾਓ।
ਹੂੰ। ਹਾਂਜੀ। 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 ਹਾਂਜੀ।
ਕੀ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚ ਸੜਕਾਂ ਦੇ ਆਲੇ ਦੁਆਲੇ ਤੁਰਨ ਦੇ ਲਈ, ਸਾਈਕਲਿੰਗ ਦੇ ਲਈ ਤੁਸੀਂ ਉਸ ਨੂੰ ਬਣਵਾਉਣ ਦੇ ਲਈ ਤੁਸੀਂ ਕੋਈ ਕੋਸ਼ਿਸ਼ ਕਰਨਗੇ?
ਹਾਂਜੀ। ਹੂੰ। ਹਾਂਜੀ।
ਤੁਹਾਡੇ ਇਹ ਵਿਜ਼ਨ ਦੇ ਵਿੱਚ ਹੈ?
ਹਾਂਜੀ, ਇਹ ਜੋ ਸੜਕਾਂ ਦਾ ਸਿਲਸਿਲਾ ਹੈ ਜਾਂ ਟਰੈਫਿਕ ਦਾ ਹੈ, ਇਹ ਬੜੀ ਵੱਡੀ ਸਮੱਸਿਆ ਬਣ ਚੁੱਕੀ ਹੈ।
ਹਾਂਜੀ। ਹਾਂਜੀ।
ਭਾਵੇਂ ਪਿਛਲੀਆਂ ਸਰਕਾਰਾਂ ਦੇ ਵਿੱਚ ਬੜੇ ਵੱਡੇ ਪੱਧਰ 'ਤੇ ਨਵੀਆਂ ਸੜਕਾਂ ਬਣਾਈਆਂ ਗਈਆਂ, ਹਾਈਵੇਜ਼ ਬਣਾਏ ਗਏ, ਲਿੰਕ ਰੋਡ ਵੀ ਬਣਾਏ ਗਏ, ਪਰ ਫਿਰ ਵੀ ਜਿਹੜੇ ਆਮ ਲੋਕ ਨੇ ਉਹਨਾਂ ਦੇ ਰਸਤੇ ਕਈ ਜਗ੍ਹਾ ਤੋਂ ਖੋਹੇ ਗਏ, ਕਿਉਂਕਿ ਹੈਵੀ ਟਰੈਫਿਕ ਚੱਲਦੀ ਆ, ਉੱਥੇ ਸਾਈਕਲ ਸਕੂਟਰ ਵਾਲੇ ਨੂੰ ਲੰਘਣਾ ਬੜਾ ਔਖਾ।
ਹਾਂਜੀ। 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 ਹਾਂਜੀ।
ਅਸੀਂ ਪਹਿਲਾਂ ਵੀ ਇਹ ਕੋਸ਼ਿਸ਼ ਕਰੀ ਸੀ, ਹੁਣ ਵੀ ਕਰਾਂਗੇ। ਹਰ ਸੜਕ ਦੇ ਨਾਲ ਇੱਕ ਸਰਵਿਸ ਰੋਡ ਬਣਾਈ ਜਾਵੇ ਜਿਹਦੇ ਉੱਤੇ ਸਾਈਕਲਾਂ ਵਾਲੇ, ਪੈਦਲ ਜਾਂ ਸਕੂਟਰਾਂ ਵਾਲੇ ਬੜਾ ਸੁਰੱਖਿਅਤ ਸਫ਼ਰ ਕਰ ਸਕਣ।
ਹਾਂਜੀ। ਹਾਂਜੀ। ਉਹ ਉਹ ਜਿੰਨਾ ਚਿਰ, ਹਾਂ, ਜਿੰਨਾ ਚਿਰ ਉਹ ਜਿੰਨਾ ਚਿਰ ਸਰਕਾਰ ਆਪਣੀ ਉਹਨੂੰ ਪੱਕੀ ਨਹੀਂ ਬਣਾ ਸਕਦੀ, ਉਨਾ ਚਿਰ ਉਹਨੂੰ ਕੱਚੀ ਹੀ ਬਣਾ ਦਿੱਤਾ ਜਾਵੇ।
ਹਾਂਜੀ। ਹਾਂ, ਕੱਚੀ ਹੀ ਉਹਨੂੰ ਬਣਾ ਕੇ ਲਾਗੂ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਸੁੱਖ ਸਹੂਲਤ ਪੈਦਾ ਹੋਵੇ।
ਹਾਂਜੀ। ਹਾਂਜੀ। ਦੂਸਰੀ ਸਰ ਸਮੱਸਿਆ ਜਿਹੜੀ ਸਭ ਤੋਂ ਵੱਡੀ ਹੈਗੀ ਸਰ ਗਾਰਬੇਜ ਦੀ।
ਹਾਂਜੀ।
ਤੁਸੀਂ ਹੁਣ ਆਪਣੇ ਡਿਵੈਲਪਮੈਂਟ ਜਿਉਂ-ਜਿਉਂ ਹੋ ਰਹੀ ਹੈ ਤੇ ਜਿਹੜਾ ਗਾਰਬੇਜ ਹੈ, ਈਵਨ ਕਿ ਇੱਥੋਂ ਤੱਕ ਜਿਹੜੇ ਡਾਈਪਰ ਨੇ ਜਿਨ੍ਹਾਂ ਨੂੰ ਸਫਾਈ ਦੇ ਮਾਧਿਅਮ ਦੇ ਨਾਲ ਆਪਣੇ ਪਬਲਿਕ ਦੇ ਵਿੱਚ ਆਏ ਸੀ, ਅੱਜ ਉਹਨਾਂ ਨੂੰ ਡਿਸਪੋਜ਼ ਕਰਨ ਦੀ ਕੋਈ ਪਾਲਿਸੀ ਨਹੀਂ, ਤੇ ਉਹਨਾਂ ਨੂੰ ਲੋਕ ਇਸ ਤਰੀਕੇ ਨਾਲ ਥਰੋ ਕਰ ਰਹੇ ਨੇ ਕਿ ਉਹ ਗਲੀਆਂ ਦੇ ਵਿੱਚ ਉਹਨਾਂ ਨੂੰ ਜਾਨਵਰ ਚੱਕੀ ਫਿਰਦੇ ਨੇ, ਕੋਈ ਸਮੱਸਿਆ ਬਣ ਕੇ ਰਹਿ ਗਈ ਹੈ ਵੀ।
ਹੂੰ। ਹਾਂਜੀ। ਹਾਂਜੀ। ਹੂੰ। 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 ਹਾਂ, ਸਮ ਸਮੱਸਿਆ ਬਣ ਕੇ ਰਹਿ ਗਈ ਆ ਉਹ। ਉਹ ਉਹਦੇ ਲਈ ਮੈਂ ਚਾਹੁੰਦਾ ਹਾਂ ਕਿ ਵੀ ਵਿਸਤਾਰ ਦੇ ਵਿੱਚ ਕੰਮ ਕੀਤਾ ਜਾਵੇ। ਜਿਹੜਾ ਜੋ ਵੀ ਇਹ ਗਾਰਬੇਜ ਹੈਗਾ, ਇਹਨੂੰ ਇੱਕ ਖਾਦ ਦੇ ਰੂਪ ਦੇ ਵਿੱਚ ਬਣਾਇਆ ਜਾਵੇ ਜਾਂ ਇਹਨੂੰ ਹੋਰ ਇਸ ਢੰਗ ਨਾਲ ਖਤਮ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਕਿਸੇ ਵੀ ਕਿਸਮ ਦੀ ਬਿਮਾਰੀ ਜਾਂ ਕੋਈ ਹੋਰ ਨਾ ਸਾਹਮਣਾ ਕਰਨਾ ਪਵੇ।
ਹਾਂ, ਇਹਦੇ ਨਾਲ ਹੀ ਮਿਲਦਾ ਜੁਲਦਾ ਇੱਕ ਹੋਰ ਕੁਐਸਚਨ ਆ ਝੱਜ ਸਾਹਿਬ ਕਿ ਜੇ ਜਦੋਂ ਆਪਣੇ ਟਾਇਲਟ ਟੈਂਕ ਬਣੇ ਸੀ, ਸੈਪਟਿਕ ਟੈਂਕ, ਤਾਂ ਉਹ ਆਪਾਂ ਸਾਫ਼ ਸਫਾਈ ਦੀ ਲਈ ਹੀ ਆਪਾਂ ਉਹਨਾਂ ਨੂੰ ਬਣਾਇਆ ਸੀਗਾ।
ਹਾਂਜੀ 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 ਹੂੰ ਹਾਂਜੀ ਹਾਂਜੀ
ਪਰ ਹੁਣ ਕੀ ਹੋ ਰਿਹਾ ਕਿ ਜਿਉਂ-ਜਿਉਂ ਉਹਨਾਂ ਦੀ ਜਦੋਂ ਉਹਨਾਂ ਨੂੰ ਸਫਾਈ ਕਰਕੇ ਜਿਹੜਾ ਉਹਨਾਂ ਦਾ ਵੇਸਟੇਜ ਹੁੰਦੀ ਹੈ, ਉਹ ਸੜਕਾਂ ਦੇ ਕਿਨਾਰੇ ਜਾਂ ਕਿ ਬਸ ਖੁੱਲ੍ਹੇ 'ਚ ਹੀ ਸਿੱਟ ਦਿੱਤੀ ਜਾਂਦੀ ਹੈ, ਤੇ ਫਿਰ ਉਹ ਸੈਪਟਿਕ ਟੈਂਕ ਬਣਾਉਣ ਦਾ ਕੀ ਫਾਇਦਾ ਹੈ?
ਹੂੰ ਹੂੰ ਹਾਂ ਹਾਂਜੀ। ਇਹਦੇ ਲਈ ਹੈ ਬਹੁਤ ਪਿੰਡਾਂ ਦੇ ਵਿੱਚ, ਹਰ ਹਲਕੇ ਦੇ ਵਿੱਚ ਕੋਈ ਲਗਭਗ ਵੀਹ ਤੀਹ ਚਾਲੀ ਪਿੰਡਾਂ ਦੇ ਵਿੱਚ ਇਹ ਹੈਗੀ ਆ।
ਹਾਂਜੀ।
ਇਹਦੇ ਲਈ ਸਰਕਾਰ ਨੂੰ ਚਾਹੀਦਾ ਵੀ ਕੋਈ ਨਾ ਕੋਈ ਜਗ੍ਹਾ ਸਥਾਪਿਤ ਕਰੇ ਜਿਹਦੇ ਵਿੱਚ ਡਿਸਪੋਜ਼ ਪਾਣੀ ਜਾਵੇ ਅਤੇ ਉਸ ਨੂੰ ਅੱਗੋਂ ਸਾਫ਼ ਕਰਕੇ ਖੇਤਾਂ ਲਈ ਲਗਾਉਣ ਦਾ ਪ੍ਰਬੰਧ ਕੀਤਾ ਜਾਵੇ।
ਹਾਂ, ਕੋਈ ਉਹਨੂੰ ਪ੍ਰੋਪਰ ਜਗ੍ਹਾ ਜਾਂ ਕੋਈ ਕੋਈ ਰੂਲ ਐਂਡ ਰੈਗੂਲੇਸ਼ਨ ਚਾਹੀਦਾ ਜਿੱਥੇ ਉਹਨੂੰ ਡਿਸਪੋਜ਼ ਕੀਤਾ ਜਾ ਸਕੇ, ਨਾ ਕਿ ਇਹ ਹੈ ਕਿ ਤੁਸੀਂ ਉਹਨਾਂ ਨੂੰ ਸੜਕਾਂ ਦੇ ਕਿਨਾਰੇ ਹੀ ਸੁੱਟ ਦਿੱਤਾ ਜਾਵੇ।
ਹਾਂਜੀ ਹਾਂ ਹਾਂਜੀ ਹਾਂਜੀ ਹਾਂ ਨਹੀਂ ਨਹੀਂ ਹਾਂਜੀ।
ਤੇ
ਅਤੇ ਦੂਸਰੀ ਗੱਲ ਇਹ ਆ ਵੀ ਮੈਂ ਚਾਹੁੰਦਾ ਹਾਂ ਵੀ ਜਿਹੜੇ ਸਾਨੂੰ ਹਰਿਆਲੀ ਲਈ ਵੀ, ਆਕਸੀਜਨ ਲਈ ਵੀ ਅਤੇ ਗਰੀਨਰੀ ਲਈ ਵੀ ਵਧੀਆ ਦਰੱਖਤ ਲਾਉਣੇ ਚਾਹੀਦੇ ਨੇ।
ਹਾਂਜੀ। ਹਾਂਜੀ।
ਉਹਦੇ ਵਿੱਚ ਵਿਰਾਸਤੀ ਦਰੱਖਤ ਜਿਵੇਂ ਨਿੰਮ, ਤੂਤ, ਟਾਹਲੀ, ਪਿੱਪਲ, ਬਰੋਟਾ, ਸ਼ਰੀਂਹ, ਇਹ ਸਾਰੇ ਦਰੱਖਤ ਉਹ ਲਿਆਂਦੇ ਜਾਣ ਤਾਂ ਕਿ ਅੱਗੋਂ ਲਈ ਉਹ ਇਮਾਰਤੀ ਇਮਾਰਤੀ ਲੱਕੜ ਦੇ ਵਿੱਚ ਵੀ ਵਰਤੇ ਜਾਣ ਅਤੇ ਹੋਰ ਵੀ ਸਪੋਸਟ ਲਈ ਜਾਂ ਕਿਸੇ ਵੀ ਕੰਮ ਲਈ ਉਹਨਾਂ ਦੀ ਵਰਤੋਂ ਕੀਤੀ ਜਾਵੇ ਅਤੇ ਲੋਕਾਂ ਨੂੰ ਚੰਗੀ ਆਕਸੀਜਨ ਵੀ ਮਿਲਦੀ ਰਹੇ ਅਤੇ ਲੋਕਾਂ ਨੂੰ ਹਰਿਆਲੀ ਵੀ ਮਿਲੇ।
ਹਾਂ ਹਾਂਜੀ। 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 ਇਹ ਗਾਇਬ ਹੋ ਰਹੇ ਨੇ ਆਪਣੇ। ਹਾਂਜੀ। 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 ਹਾਂਜੀ।
ਅਤੇ ਇਹ ਵਿਰਾਸਤੀ ਦਰੱਖਤ ਜੋ ਸਾਡੇ ਤੋਂ ਅਲੋਪ ਹੋ ਰਹੇ ਨੇ, ਮੈਂ ਇਹਨਾਂ ਨੂੰ ਲੋਕਾਂ ਦੇ ਵਿੱਚ ਲਿਆਉਣਾ ਚਾਹੁੰਦਾ ਹਾਂ ਕਿ ਫਿਰ ਇਹ ਉਸੇ ਤਰ੍ਹਾਂ ਲਿਆਂਦੇ ਜਾਣ।
ਹਾਂਜੀ। ਹਾਂਜੀ। ਦੂਸਰਾ ਸਰ, ਜਿਸ ਤਰੀਕੇ ਨਾਲ ਤੁਸੀਂ ਸਰਪੰਚ ਵੀ ਰਹੇ ਹੋ, ਕੋਆਪਰੇਟਿਵ ਸੁਸਾਇਟੀ ਦੇ ਵੀ ਰਹੇ ਹੋ, ਜ਼ਿਮੀਂਦਾਰ ਬਰਾਦਰੀ ਦੇ ਵਿੱਚੋਂ, ਹੁਣ ਅੱਜ ਕੱਲ੍ਹ ਤੁਸੀਂ ਸਭ ਤੋਂ ਵੱਡੀ ਸਮੱਸਿਆ ਇੱਕ ਆ ਰਹੀ ਹੈ ਕਿ ਮੋਟਰਾਂ ਦੀ ਤਾਰ ਚੋਰੀ ਹੋ ਰਹੀ ਹੈ, ਮੋਟਰਾਂ ਦੇ ਸਟਾਰਟਰ ਚੋਰੀ ਹੋ ਰਹੇ ਨੇ, ਠੀਕ ਹੈ।
ਹਾਂਜੀ ਹਾਂਜੀ ਹੂੰ
ਤੇ ਉਸ ਤੋਂ ਵੱਡੀ ਪ੍ਰੋਬਲਮ ਇਹ ਹੈ ਕਿ ਜਿਹੜੇ ਉਹ ਚੋਰੀ ਜਦੋਂ ਅਸੀਂ ਪੁਲਿਸ ਨੂੰ ਰਿਪੋਰਟ ਲਿਖਾਉਣ ਜਾਂਦੇ ਹਾਂ, ਦੇਖੋ ਪੁਲਿਸ ਤੇ ਤਾਂ ਦਬਾਅ ਤਦ ਹੀ ਰਹੇਗਾ ਜੇ ਉਹਨਾਂ ਦੀ ਰਿਕਾਰਡ ਦੇ ਵਿੱਚ ਐਫ ਆਈ ਆਰ ਦਰਜ ਹੋਏਗੀ ਤੇ ਉਹ ਜਵਾਬਦੇਹੀ ਬਣੇਗੀ।
ਹਾਂਜੀ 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 ਹਾਂਜੀ
ਪਰ ਤੁਸੀਂ, ਮੈਨੂੰ ਲੱਗਦਾ ਹੈ ਕਿ ਤੁਹਾਨੂੰ ਵੀ ਇਹ ਬੜੀ ਬਾਖੂਬ ਪਤਾ ਹੋਵੇਗਾ ਕਿ ਉਹ ਪੁਲਿਸ ਰਿਪੋਰਟ ਨਹੀਂ ਲਿਖਦੀ, ਇੱਕ ਫਾਰਮਲ ਕਾਰਵਾਈ ਕਰਕੇ ਛੱਡ ਦਿੰਦੀ ਹੈ, ਉਹਨੂੰ ਐਫ ਆਈ ਆਰ ਦਾ ਦਰਜ ਨਹੀਂ ਕਰਦੀ ਹੈਗੀ, ਚਾਹੇ ਉਹ ਸਕੂਲਾਂ 'ਚ ਚੋਰੀ ਹੋਵੇ, ਚਾਹੇ ਉਹ ਸਾਡੇ ਨਿੱਜੀ ਕਿਸੇ ਮੋਟਰਾਂ ਤੇ ਚੋਰੀ ਹੋਵੇ।
ਹਾਂਜੀ ਹੂੰ ਹਾਂਜੀ ਹੂੰ ਹਾਂਜੀ। ਹਾਂ, ਇਹ ਚੋਰੀ ਦੀ ਸਮੱਸਿਆ ਬਹੁਤ ਵੱਧ ਚੁੱਕੀ ਆ।
ਹਾਂਜੀ।
ਲਾਅ ਐਂਡ ਆਰਡਰ ਵੀ ਬਹੁਤ ਖਰਾਬ ਹੋ ਚੁੱਕਿਆ ਇਸ ਵਕਤ।
ਹਾਂਜੀ।
ਇਹਦੇ 'ਚ ਬਹੁਤ ਸੁਧਾਰ ਕਰਨ ਦੀ ਲੋੜ ਹੈ ਤਾਂ ਕਿ ਲੋਕਾਂ ਨੂੰ ਇਹਨਾਂ ਮੁਸੀਬਤਾਂ ਦਾ ਸਾਹਮਣਾ ਨਾ ਕਰਨਾ ਪਵੇ।
ਹਾਂਜੀ।
ਭਾਰੀ ਨੁਕਸਾਨ ਹੋ ਜਾਂਦਾ ਹੈ। ਤਾਰਾਂ ਚੋਰੀ ਕਰਦੇ ਆ ਉਹ ਉਹ ਕੁਛ ਵੀ ਪੈਸਾ, ਬਹੁਤ ਘੱਟ ਪੈਸਿਆਂ ਦੀ ਵੇਚਦੇ ਅਤੇ ਲੋਕਾਂ ਦਾ ਕੰਮ ਖੜ੍ਹ ਜਾਂਦਾ ਅਤੇ ਨਾਲ ਪੈਸੇ ਵੱਧ ਲਾ ਕੇ ਫਿਰ ਦੁਬਾਰਾ ਉਹਨਾਂ ਨੂੰ ਚਾਲੂ ਕਰਨਾ ਪੈਂਦਾ।
ਹਾਂਜੀ। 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 ਹਾਂਜੀ।
ਇਹਦੇ ਨਾਲ ਨਾਲ ਹਰ ਕ੍ਰਾਈਮ ਨੂੰ ਰੋਕਣ ਦੇ ਲਈ ਪੁਲਿਸ ਨੂੰ, ਪ੍ਰਸ਼ਾਸਨ ਨੂੰ ਪੂਰਾ ਸਹਿਯੋਗ ਕਰਨਾ ਚਾਹੀਦਾ ਅਤੇ ਇਸ ਨੂੰ ਰੋਕਣਾ ਚਾਹੀਦਾ।
ਹਾਂਜੀ ਹਾਂਜੀ। ਦੂਸਰਾ ਸਰ, ਜਿਸ ਤਰੀਕੇ ਨਾਲ ਆਪਣੀ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਹੈ Kaddon zone ਦੀ, ਉਹਦੇ ਵਿੱਚ ਬੜਾ ਇਨਬੈਲੈਂਸ ਹੈ। ਇੱਕ ਪਾਸੇ ਬਾਈ ਸਾਲ ਦਾ ਬੱਚਾ ਆਵੇ ਬੈਂਸ ਲੜ ਰਿਹਾ ਹੈ, ਦੂਸਰੇ ਪਾਸੇ ਟੀਨੂ ਜੀ ਘਲੋਟੀ ਤੋਂ ਲੜ ਰਹੇ ਨੇ, ਉਹ ਮਿਡਲ ਏਜ ਦੇ ਵਿੱਚ ਨੇ, ਤੇ ਤੁਸੀਂ ਬੜੀ ਆਪਣੇ ਮੈਚੁਰ ਏਜ ਦੇ ਵਿੱਚ ਇਲੈਕਸ਼ਨ ਲੜ ਰਹੇ ਹੋ।
ਹਾਂਜੀ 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 ਹਾਂਜੀ।
ਇਸ ਬੈਲੈਂਸ ਨੂੰ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ?
ਦੇਖੋ, ਜੋ ਇਲੈਕਸ਼ਨ ਆ, ਜੋ ਵੋਟਰ ਆ, ਉਸ ਦਾ ਹਰ ਇੱਕ ਦਾ ਰਾਈਟ ਆ, ਕੋਈ ਵੀ ਇਹਦੇ ਵਿੱਚ ਖੜ੍ਹ ਸਕਦਾ ਅਤੇ ਉਸ ਨੂੰ ਅੱਗੋਂ ਲੋਕਾਂ ਨੇ ਦੇਖਣਾ ਵੀ ਕਿਵੇਂ ਸਮਰਥਨ ਦੇਣਾ।
ਹਾਂਜੀ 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 ਹਾਂਜੀ
ਅਤੇ ਮੈਂ ਚਾਹੁੰਦਾ ਹਾਂ ਵੀ ਕੁਛ ਨਾ ਕੁਛ ਤਜਰਬਾ ਹੋਣਾ ਚਾਹੀਦਾ ਇਸ ਫੀਲਡ ਦੇ ਵਿੱਚ ਆਉਣ ਨੂੰ ਪਹਿਲਾਂ, ਲੋਕਾਂ 'ਚ ਵੀ, ਸੰਸਥਾਵਾਂ 'ਚ ਵੀ ਵਿਚਰਿਆ ਹੋਣਾ ਚਾਹੀਦਾ ਬੰਦਾ, ਤਾਂ ਕਿ ਅੱਗੋਂ ਲਈ ਉਹ ਵਧੀਆ ਕੰਮ ਕਰ ਸਕੇ ਅਤੇ ਕਰਵਾ ਸਕੇ।
ਹਾਂਜੀ ਹਾਂਜੀ ਹਾਂਜੀ। ਜਾਣੀ ਤੁਹਾਡਾ ਕਹਿਣਾ ਹੈ ਕਿ ਪਰ ਜਿਹੜਾ ਕੈਂਡੀਡੇਟ ਆ ਉਹਦੇ ਕੋਲ ਪ੍ਰੈਕਟੀਕਲ ਐਕਸਪੀਰੀਅੰਸ ਦੀ ਲੋੜ ਹੈ।
ਹਾਂ ਹਾਂ, ਬਿਲਕੁਲ ਲੋੜ ਆ ਜੀ, ਤਾਂ ਕਿ ਜੋ ਲੋਕਾਂ ਦੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਸਮਝਣ ਦੀ ਅਤੇ ਉਹਨਾਂ ਨੂੰ ਹੱਲ ਕਰਨ ਦੀ ਬੰਦਾ ਸਫਲਤਾ ਕਰੇ।
ਹਾਂਜੀ ਹਾਂਜੀ। ਤੁਸੀਂ ਆਪਣੀ ਪਰਸਨੈਲਿਟੀ ਦੇ ਸਭ ਤੋਂ ਵਧੀਆ ਜਿਹੜੀ ਪ੍ਰਮਾਤਮਾ ਨੇ ਤੁਹਾਨੂੰ ਦਿੱਤੀ ਹੈ, ਉਹ ਵੋਟਰਸ ਦੇ ਨਾਲ ਸ਼ੇਅਰ ਕਰਨ ਦੀ ਕਰੇਂਗੇ ਪਲੀਜ਼?
ਮੈਨੂੰ ਬੜਾ ਪਿਆਰ ਮਿਲ ਰਿਹਾ ਵੋਟਰਾਂ ਤੋਂ, ਲੋਕਾਂ ਤੋਂ, ਇਲਾਕੇ ਦਿਆਂ ਤੋਂ।
ਜੀ। ਹਾਂ ਹਾਂਜੀ
ਮੈਂ ਕਦੇ ਵੀ ਪਹਿਲਾਂ ਜੋ ਚੋਣ ਲੜੀ ਆ, ਪੰਚਾਇਤ ਦੀ ਆ, ਕੋਆਪਰੇਟਿਵ ਸੁਸਾਇਟੀ ਦੀ ਆ, ਮੈਂ ਕਿਸੇ ਵੀ ਕੈਂਡੀਡੇਟ ਨਾਲ ਕਦੇ ਇੰਡੀਵਿਜੂਅਲ ਉਲਝਣ ਦੇ ਵਿੱਚ ਨਹੀਂ ਪਿਆ।
ਹਾਂਜੀ। ਠੀਕ ਹੈ।
ਮੈਂ ਮੇਰਾ ਇਲੈਕਸ਼ਨ ਲੜਨ ਦਾ ਮਤਲਬ ਹੁੰਦਾ ਬਈ ਆਪ ਦਾ ਪੱਖ, ਆਪਣੀ ਪਾਰਟੀ ਦਾ ਪੱਖ ਲੋਕਾਂ 'ਚ ਰੱਖਿਆ ਜਾਵੇ ਅਤੇ ਬਹੁਤ ਇਮਾਨਦਾਰੀ ਨਾਲ ਅਤੇ ਬਹੁਤ ਹੀ ਸ਼ਾਂਤੀਪੂਰਵਕ ਢੰਗ ਨਾਲ ਇਲੈਕਸ਼ਨ ਲੜੀ ਜਾਵੇ।
ਹਾਂਜੀ ਜੀ। ਹਾਂਜੀ ਹਾਂਜੀ ਜੀ।
ਔਰ ਇਸੇ ਦੋ ਗੱਲਾਂ ਦੇ ਮੈਂ ਤਹਿਤ ਇਲੈਕਸ਼ਨ ਲੜ ਰਿਹਾ, ਆਪ ਦੇ ਵੱਲੋਂ ਪੂਰੇ ਸ਼ਾਂਤਮਈ ਢੰਗ ਨਾਲ, ਪੂਰੀ ਇਮਾਨਦਾਰੀ ਨਾਲ, ਪੂਰੀ ਦ੍ਰਿੜਤਾ ਨਾਲ, ਅਤੇ ਇਸ 'ਤੇ ਹੀ ਮੈਂ ਲੋਕਾਂ ਦੇ ਸਾਹਮਣੇ ਪੱਖ ਰੱਖ ਰਿਹਾ ਕਿ ਮੈਨੂੰ ਇਹਦੇ ਵਿੱਚ ਪੂਰਾ ਸਹਿਯੋਗ ਕਰਨ, ਸਫਲਤਾ ਪ੍ਰਾਪਤ ਕਰਨ ਦੇ ਵਿੱਚ ਮੈਨੂੰ ਪੂਰਾ ਸਮਰਥਨ ਦੇਣ ਅਤੇ ਮੈਂ ਅੱਗੋਂ ਲਈ ਲੋਕਾਂ ਦੇ ਹਰ ਕੰਮ ਦੇ ਵਿੱਚ, ਦੁੱਖ ਸੁੱਖ ਦੇ ਵਿੱਚ, ਡਿਵੈਲਪਮੈਂਟ ਵਿੱਚ, ਹਰ ਕੰਮ ਦੇ ਵਿੱਚ ਸਹਾਇਤਾ ਕਰਦਾ ਰਹਾਂ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਜੀ ਜੀ। ਤੇ ਸਰ, ਤੁਸੀਂ ਅੱਜ ਕੱਲ੍ਹ ਪੋਲਿਟਿਕਸ ਦੇ ਵਿੱਚ ਕੈਂਡੀਡੇਟ ਨੂੰ ਇਕੱਠੇ ਹੋ ਕੇ ਡਿਬੇਟ ਕਰਨ ਦੇ ਪੱਖ ਦੇ ਵਿੱਚ ਕਿੰਨਾ ਕੁ ਵਿਸ਼ਵਾਸ ਰੱਖਦੇ ਹੋ? ਤੇ ਉਸ
ਨਹੀਂ, ਮੈਂ ਹਾਂਜੀ, ਮੈਂ ਇਹਦੇ ਵਿੱਚ ਨਹੀਂ ਵਿਸ਼ਵਾਸ ਰੱਖਦਾ। ਹਰ ਕੋਈ ਬੰਦਾ ਆਪੋ ਆਪਣਾ ਪੱਖ ਰੱਖੇ ਅਤੇ ਲੋਕ ਸਭ ਸਮਝਦਾਰ ਨੇ, ਹੁਣ ਸਭ ਕੁਝ ਜਾਣਦੇ ਨੇ, ਅਖਬਾਰਾਂ ਪੜ੍ਹਦੇ ਨੇ, ਟੀ ਵੀ ਰੇਡੀਓ ਸੁਣਦੇ ਨੇ, ਚੈਨਲ ਨੇ ਅਤੇ ਵੱਖ ਵੱਖ ਹੋਰ ਸੋਸ਼ਲ ਮੀਡੀਆ, ਬੜੇ ਸਾਧਨ ਨੇ ਜੋ ਲੋਕਾਂ ਤੱਕ ਗੱਲ ਨੂੰ ਪਹੁੰਚਾਉਂਦੇ ਨੇ।
ਹਾਂਜੀ। ਠੀਕ ਹੈ। ਹਾਂਜੀ। ਠੀਕ ਹੈ। ਹਾਂਜੀ ਜੀ।
ਇਸ ਕਰਕੇ ਲੋਕ ਸਭ ਕੁਛ ਉਹਦਾ ਫੈਸਲਾ ਕਰਨ ਵੀ ਜਾਣਦੇ ਆ ਤੇ ਇਹ ਇਹਦਾ ਫੈਸਲਾ ਲੋਕਾਂ ਦੇ ਹੱਥ ਹੁੰਦਾ, ਉਹਨਾਂ ਨੇ ਸਭ ਕੁਝ ਦੇਖ ਕੇ ਆਪਣਾ ਫੈਸਲਾ ਦੇਣਾ ਹੁੰਦਾ।
ਜੀ। ਜੀ।
ਤੇ ਮੈਂ ਲੋਕਾਂ ਤੋਂ ਇਹੀ ਉਮੀਦ ਰੱਖਦਾ ਹਾਂ ਕਿ ਮੈਨੂੰ ਭਾਰੀ ਸਮਰਥਨ ਦੇ ਕੇ ਇਸ ਚੋਣ ਦੇ ਵਿੱਚ ਕਾਮਯਾਬ ਕਰਨ।
ਹਾਂਜੀ। ਹਾਂਜੀ।
ਇਹ ਮੇਰੀ ਸਾਰੇ ਲੋਕਾਂ ਅੱਗੇ ਬੇਨਤੀ ਹੈ।
ਹਾਂਜੀ।
ਇੰਨਾ ਕੁਛ ਕਹਿੰਦਾ ਹੋਇਆ ਮੈਂ ਖਿਮਾ ਦਾ ਜਾਚਕ।
ਹਾਂਜੀ, ਝੱਜ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਸਾ ਆਪਣਾ ਕੀਮਤੀ ਸਮਾਂ ਸਾਡੇ ਲਈ ਕੱਢਿਆ ਤੇ ਆਸ ਕਰਦੇ ਹਾਂ ਕਿ ਤੁਹਾਡੀ ਇਸ ਪਰਸਨੈਲਿਟੀ ਨੂੰ ਅਸੀਂ ਸਾਡੇ ਵਿਊਅਰਸ ਦੇ ਤੇ ਆਪਣੇ ਇਲਾਕੇ ਦੇ ਵੋਟਰਾਂ ਦੇ ਅੱਗੇ ਚੈਨਲ ਦੇ ਥਰੂ ਰੱਖਾਂਗੇ ਤਾਂ ਕਿ ਜੋ ਉਹ ਆਪਣਾ ਰਾਈਟ ਡਿਸੀਜਨ ਕਰ ਸਕਣ। ਤੇ ਮੈਂ ਤੁਹਾਡਾ ਫਿਰ ਤੁਹਾਡਾ ਬਹੁਤ ਧੰਨਵਾਦ ਕਰਦਾ।
ਬਹੁਤ ਧੰਨਵਾਦ ਤੁਹਾਡੇ ਚੈਨਲ ਦਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ, thank you sir.